ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ, ਦੇਖੋ, ਤੰਦੂਰੀ ਰੋਟੀ ਤੇ ਇਹ ਖਾ ਰਿਹਾ ਹੈਗਾ। ਹਾਂ, ਵਧੀਆ ਲੱਗਦੀ ਆ? ਘੈਂਟ ਆ ਤੰਦੂਰੀ ਰੋਟੀ। ਉਹ ਰੜ ਗਈ ਆਪਣੀ ਤੇ ਮੱਕੀ ਦੀ ਰੋਟੀ ਮਿਕਸ ਹੈਗੀ, ਆਟਾ ਮਿਕਸ। ਤੇ ਨਾਲੇ ਅੱਜ ਆਪਾਂ Zimmy ਕਿੱਧਰ ਗਈ? ਉਹ ਆਪਣੀ Zimmy ਨੂੰ ਖਰਗੋਸ਼ ਦੇ ਨਾਲ ਛੱਡਾਂਗੇ, ਜਿਹੜਾ ਉਹਨਾਂ ਦਾ ਡਰ ਹੈਗਾ ਉਹ ਬਾਹਰ ਕੱਢਾਂਗੇ। ਠੀਕ ਹੈ ਜੀ, ਉਹ ਛੱਡ ਕੇ ਦੇਖਦੇ ਆਂਗੇ ਆਪਾਂ। ਤੇ ਖੁੱਡੇ ਵੱਲ ਜਾਂਦੇ ਆ, ਇਹਨਾਂ ਖਰਗੋਸ਼ਾਂ ਦੇ ਵੱਲ ਰੋਜ਼ ਮਗਰ ਪੈਂਦੀ ਆ। ਆ Zimmy, ਆ ਜਾ। ਤੇ ਅੱਜ ਉਹ ਵੈਸੇ ਹੀ ਅੰਦਰ ਹੀ ਨੇ, 2 ਦਿਨ ਹੋ ਗਏ, ਤੇ ਖਾਣਾ ਪਾਣਾ ਉਹਨਾਂ ਦਾ ਅੰਦਰ ਹੀ ਜਾ ਰਿਹਾ। ਤੇ ਉਹ ਮੋਟਾ ਵੀ ਆ ਗਿਆ ਆਪਣਾ, ਮੋਟਾ, ਤੇ ਉਹ ਆਉਂਦੀ ਹੈ Zimmy। Zimmy ਤੇ ਮੋਟਾ ਦੋਵੇਂ, ਤੇ ਇਹਨਾਂ ਨੂੰ ਉਹ ਕਰਦੇ ਆ, ਖਰਗੋਸ਼ਾਂ ਦੇ ਨਾਲ ਛੱਡਦੇ ਆ ਅੱਜ, ਤੇ ਦੇਖਦੇ ਆ ਕੀ ਕਰਦੇ ਆ। ਫਰੈਂਡਲੀ ਬਣਾਵਾਂਗੇ ਇਹਨਾਂ ਨੂੰ ਅੱਜ ਇਹਨਾਂ ਦੇ। ਉਹ ਆਂਡਾ ਬਾਹਰ ਪਿਆ ਗਿਆ ਇੱਕ। ਤੇ ਆਹ ਵਿਚਾਰਾ ਥੋੜ੍ਹੇ ਸੁਸਤ ਨੇ, ਇਹਨਾਂ ਦਾ ਘਰ ਬਣਾ ਰਹੇ ਆ ਜਲਦੀ ਆਪਾਂ, ਆਪਦਾ ਆਪਦਾ ਅੱਡੋ ਅੱਡ ਘਰ ਬਣਾ ਰਹੇ ਆ ਇਹਨਾਂ ਦਾ। ਤੇ ਕਿਵੇਂ ਲੱਗੂਗਾ ਘਰ ਦੇਖਦੇ ਆ, ਕੀ ਕੀ ਐਡ ਕਰਾਂਗੇ ਉਹ ਵੀ ਦੇਖਾਂਗੇ। ਛੱਡ ਦਈਏ ਇਹਨਾਂ ਨੂੰ। ਆ ਨਾ Zimmy ਨੂੰ ਵੀ ਆਪਾਂ ਅੰਦਰ ਵਾੜਾਂਗੇ ਤਾਂ ਕਿ ਉਹਨਾਂ ਦਾ ਡਰ ਨਿਕਲ ਜੇ। ਤੇ ਆਹ ਦੇਖੋ, ਆ ਜਾ। ਉਹਨਾਂ ਦੀ ਦਿਲ ਧੜਕਣ ਲੱਗ ਗਿਆ ਉਹਨਾਂ ਦਾ ਵਿਚਾਰਿਆਂ ਦਾ। ਤੇ ਪਰ ਐਂ ਆ, ਉਹ ਕੁਛ ਨਹੀਂ ਕਹਿੰਦੀ। ਉਹ ਦੇਖੋ, ਉਹ ਫਿਰਦੀ ਆ, ਉਹਨਾਂ ਨੂੰ ਕੋਈ ਵਾਸਤਾ ਨਹੀਂ, ਐ ਨਹੀਂ ਹੈਗਾ ਕਿ ਮਗਰ ਪੈਂਦੀ ਆ ਉਹ, ਉਹਨੂੰ ਐ ਕੋਈ ਉਹ ਵਾਸਤਾ ਨਹੀਂ ਇਹਨਾਂ ਦਾ। ਪਰ ਜਦੋਂ ਇਹ ਭੱਜਦੇ, ਛਾਲਾਂ ਜਿਹੀਆਂ ਮਾਰਦੇ ਆ, ਉਦੋਂ ਉਹਨੂੰ ਥੋੜ੍ਹਾ ਜਿਹਾ ਐਂ ਲੱਗਦਾ ਕਿ ਯਾਰ ਕੀ ਚੀਜ਼ ਹੈਗੀ, ਹਨਾ। ਆ ਜਾਓ, ਆਪਾਂ ਇਹਨਾਂ ਨੂੰ ਫਰੈਂਡਲੀ ਬਣਾਉਣੇ ਆ। ਹੈਂ? ਖੜ। ਆ ਦੇਖੋ, ਉਹ ਡਰ ਕੇ ਭੱਜ ਗਏ। ਇਹ ਵੀ ਡਰਦੀ ਆ, ਐ ਨਹੀਂ ਹੈਗਾ ਵੱਢਦੀ ਨਹੀਂ, ਪਰ ਉਹ ਬਸ ਉਹ ਆ, ਜਿਵੇਂ ਆਪਾਂ ਕਹਿੰਦੇ ਨਾ ਚੌੜ ਪੈ ਜਾਂਦੀ ਆ, ਚੌੜ ਪੈਂਦੀ ਹੈਗੀ। ਆ ਦੇਖੋ, ਤੇ ਪਰ ਇਹਨਾਂ ਨੂੰ ਵੀ ਆਪਾਂ ਡਰਾਉਣਾ ਨਹੀਂ, ਇਹਨਾਂ ਦਾ ਵੀ ਘਰ ਅੱਡ ਹੀ ਬਣਾਉਣਾ। ਚੱਲ ਬਾਹਰ ਚੱਲ Zimmy, ਚੱਲ, ਚੱਲ ਬਾਹਰ, ਬਾਹਰ ਚੱਲ, ਚੱਲ। ਲੱਤਾਂ ਖਾਂਦੀ ਆ। ਇਹਨਾਂ ਨੂੰ ਆਪਾਂ ਡਰਾਉਣਾ ਨਹੀਂ, ਇਹ ਵੀ ਬੱਚੇ ਹੈਗੇ। ਤੇ ਜੇ ਇਹ ਡਰਦੇ ਆ ਤਾਂ ਜ਼ਰੂਰੀ ਆਪਾਂ ਫਰੈਂਡ ਬਣਾਉਣੇ ਆ। ਉਹ ਦੇਖੋ, ਆ ਇਹਨਾਂ ਦਾ ਆਪਾਂ ਛੋਟਾ ਜਿਹਾ ਇੱਕ ਵਾਰੀ ਘੋਰਨਾ ਬਣਾਇਆ ਸੀ ਕਿ ਇਹ ਇੱਧਰ ਉੱਧਰ ਲੰਘ ਸਕਣ। ਆ ਦੇਖੋ, ਹੁਣ ਵਿੱਚ ਵੜ ਕੇ ਬਹਿ ਗਿਆ ਨਾ, ਇੱਕ ਉਹ ਸੀਗਾ। ਤੇ ਕਹਿਣਾ ਕੁਛ ਨਹੀਂ ਆਪਾਂ ਇਹਨਾਂ ਨੂੰ। ਤੇ ਹੁਣ ਇਹਨਾਂ ਵਾਸਤੇ ਨਾ ਆਪਾਂ ਖਾਣਾ ਪਾਣੀ ਪਾਵਾਂਗੇ, ਉਹ ਵੀ ਅੱਡ ਇਹਨਾਂ ਦਾ ਕੱਲਿਆਂ ਦਾ, ਕਿਉਂਕਿ ਮੁਰਗੀਆਂ ਕਈ ਵਾਰੀ ਇਹਨਾਂ ਨੂੰ ਖਾਣ ਨਹੀਂ ਦਿੰਦੀਆਂ। ਪਾਲਕ ਆਪਾਂ ਕੱਟ ਲਿਆ, ਸਾਗ ਇਹ ਖਾਂਦੇ ਨਹੀਂ, ਪਾਲਕ ਖਾਂਦੇ ਹੈਗੇ। ਆਹ ਦੇਖੋ, ਪਾਲਕ ਕੱਟ ਲਿਆ ਤੇ ਹੁਣ ਇਹਨਾਂ ਨੂੰ ਪਾਵਾਂਗੇ ਪਾਲਕ, ਕਿਉਂ ਕੱਲਿਆਂ ਨੂੰ ਪਾਵਾਂਗੇ, ਫਿਰ ਨਾ ਮੁਰਗੀਆਂ ਖਾ ਜਾਂਦੀਆਂ ਨੇ।
ਗੇਟ ਕਰ ਦਈਏ ਬੰਦ ਤੇ ਇਹਨਾਂ ਦਾ ਪਾਣੀ ਵੀ ਬਦਲਣਾ ਅੱਜ। ਹਾਂ ਵੀ, ਆ ਜਾਓ। ਡਰਦੇ ਆ ਵਿਚਾਰੇ, ਕਿੱਥੇ ਰੱਖੀਏ?
ਇਹ Zimmy ਦੇ ਵੀ ਅੱਖਾਂ ਕੱਢ ਦਿੰਦਾ ਹੁਣ।
ਕੱਢਿਆ ਸੀ, ਫੇਰ ਮਗਰ ਜੇ ਪੈ ਜਾਂਦੀ ਆ ਇੱਥੇ।
ਮਗਰ ਫਿਰ Zimmy ਦੇ ਮਗਰ ਪਾਓ ਨਾ।
Zimmy ਨੂੰ ਵੀ ਘੂਰਿਆਗਾ, ਉਹ ਫਿਰ ਭੱਜਦੇ ਬਾਹਲਾ, ਉਦੋਂ ਨੂੰ ਇਹ ਛਾਲਾਂ ਮਾਰਦੇ ਹੈਗੇ। ਆ ਜਾ।
ਇਹ ਉਹ ਚ ਪਾਈਪ ਚ ਕਿਤੇ ਫਸ ਗਿਆ ਨਾ, ਮਰ ਜੂਗਾ।
ਨਹੀਂ ਫਸਦੇ ਨਹੀਂ, ਨਿਕਲਦੇ ਆ ਦੋਨੇ, ਇੱਧਰ ਉੱਧਰ ਭੱਜ ਲੈਂਦੇ ਨੇ।
ਉਹ ਤਾਂ ਠੀਕ ਹੈ।
ਹਾਂ।
ਪਰ ਇਹ ਪਾਈਪ ਮਾੜੀ ਵੱਡੀ ਹੋਵੇ।
4 ਇੰਚੀ ਆ, ਇਹਦਾ ਮਾੜੇ ਨਾਲ ਨਿਕਲ ਜਾਂਦੇ ਨੇ। ਹਾਂ। ਆ ਜਾ ਬਾਹਰ। ਕੂਲੇ ਜਿਹੇ ਵਾਲੇ ਹੈਗੇ। ਖਾ ਲਓ ਪਾਲਕ। ਪਾਲਕ ਵੀ ਨਹੀਂ ਖਾ ਰਹੇ, ਜਾਂ ਤਾਂ ਉਹ ਤੋਂ ਡਰਦੇ ਆ ਹਜੇ। ਤੇ ਇੱਕ ਵਾਰੀ ਇਹਨਾਂ ਨੂੰ ਮੈਂ ਦਿਖਾਉਣਾਗਾ। ਹਾਂ ਲੈ, ਆਹ ਦੇਖੋ, ਬਾਹਰ ਖੜੀ ਆ। ਆ ਜਾ। ਇਹਨਾਂ ਨੂੰ ਫਰੈਂਡ ਬਣਾਉਣਾ ਜ਼ਰੂਰੀ ਹੈਗਾ, ਕਿਉਂਕਿ ਜਿੰਨਾ ਚਿਰ ਇਹ ਫਰੈਂਡ ਨਹੀਂ ਬਣਨਗੇ, ਓਨਾ ਚਿਰ ਇਹ ਇਹਨਾਂ ਨੂੰ ਐਂ ਤੰਗ ਕਰਦੀ ਰਹੂਗੀ। ਉਹ ਵੀ ਡਰੀ ਜਾਂਦੇ ਨੇ ਤੇ ਉਹ ਦੇਖੋ, ਉਹ ਉਧਰ ਨੂੰ ਵਗ ਜਾਂਦੇ ਨੇ। ਇਹ ਉਹ ਆ ਗਿਆ, ਉਹ ਖਾਣ ਲੱਗ ਗਿਆ। ਪਰ ਮੇਰੇ ਲਈ ਇਹ ਥੋੜ੍ਹੀ ਪ੍ਰੋਬਲਮ ਆ ਕਿ ਇਹ ਡਰਦੇ ਨੇ, ਇਹ ਭੱਜਦੇ ਨੇ, ਉਹ ਮਗਰ ਭੱਜ ਲੈਂਦੀ, ਖਾਂਦੀ ਨਹੀਂ। ਜੇ ਉਹਨੇ ਖਾਣਾ ਹੋਵੇ ਤਾਂ ਇੱਕੇ ਦੇ ਵੀ ਛਾਲ ਮਾਰ ਜੂਗੀ ਇਹਨਾਂ ਦੇ ਉੱਤੇ। ਹਾਂ, ਹੁਣ ਉਹ ਬੈਠਾ, ਇਹ ਖਾਂਦਾ ਪਾਲਕ। ਦੂਜੇ ਦਿਨ ਇਹਨਾਂ ਨੂੰ ਰੋਟੀਆਂ ਤੇ ਇਹਨਾਂ ਦਾ ਵੈਸੇ ਬਹੁਤ ਜਲਦੀ ਵੈਸੇ ਅੱਡ ਹੀ ਖੁੱਡਾ ਬਣਾ ਰਹੇ ਹੈਗੇ ਇਹਨਾਂ ਦਾ ਆਪਦਾ। ਉਹ ਉੱਥੇ ਅਲੱਗ ਘਰ ਹੋਊਗਾ, ਪਰਸਨਲ ਘਰ ਇਹਨਾਂ ਦਾ ਆਪਦਾ, 2 BHK, ਦੋ ਬੈਡਰੂਮ ਵਾਲਾ ਬਣਾਵਾਂਗੇ। ਇਹਦੇ 'ਚ ਇਹ ਚੰਗੀ ਤਰ੍ਹਾਂ ਰਹਿ ਸਕਣ। ਆਹ ਦੇਖੋ, ਅੰਦਰ ਇਹਦੇ 'ਚ ਖੁੱਡ ਪੱਟਦੇ ਆ, ਪਰ ਇੱਥੇ ਮੁਰਗੀਆਂ ਆਂਡੇ ਦਿੰਦੀਆਂ ਸੀ, ਇਹਨਾਂ ਨੇ ਅੰਦਰ ਖੁੱਡ ਪੱਟਤੀ, ਕਿੰਨੀ ਡੂੰਘੀ ਪੱਟੀ ਆ। ਤੇ ਇਹਦੇ ਨਾਲ ਕੀ ਆ, ਇਹਨਾਂ ਨੂੰ ਵੀ, ਮੁਰਗੀਆਂ ਨੂੰ ਆਂਡੇ ਦੇਣੇ ਵੀ ਔਖੇ ਆ। ਦੇਖੋ, ਬਾਹਰ ਹੀ ਦੇਤਾ ਅੰਡਾ। ਹਾਂ। ਦੇਸੀ ਆਂਡੇ ਕਿਹਨੂੰ ਕਿਹਨੂੰ ਪਸੰਦ ਆ, ਦੱਸਿਓ। ਸਾਈਜ਼ ਛੋਟਾ ਹੁੰਦਾ ਪਰ ਤੱਤ ਬਹੁਤ ਹੁੰਦੇ ਨੇ। ਇੱਥੇ ਹੀ ਰੱਖ ਦਿੰਦੇ ਆਪਾਂ, ਇਹ 'ਚ ਮਿੱਟੀ ਪਾ ਦਈਏ ਤਾਂ ਕਿ ਫੇਰ ਆਂਡੇ ਉਂਡੇ ਦੇਣੇ ਸੌਖੇ ਹੋ ਜਾਣ। ਚੱਲ ਤੂੰ ਵੀ ਖਾ ਲਾ ਪਾਲਕ ਓਏ।
ਆਹ ਬਾਹਲਾ ਤੇਜ਼ ਆ ਉਹ ਜਿਹੜਾ ਵੱਡਾ ਗਾ। ਇਹਨਾਂ ਦੇ ਨਾਮ ਵੀ ਰੱਖਦੇ ਆਪਾਂ। ਮੈਨੂੰ ਦੱਸਿਓ ਜਲਦੀ ਕਿ ਕੀ ਨਾਮ ਰੱਖੀਏ ਇਹਨਾਂ ਦੋਨਾਂ ਦੇ। ਉਹ ਥੋੜਾ ਜਿਹਾ ਵੱਡਾ ਗਾ, ਆਹ ਥੋੜਾ ਛੋਟਾ ਗਾ। ਉਹ ਮੇਲ ਹੋ ਸਕਦਾ ਜਾਂ ਫੀਮੇਲ, ਹਾਂ ਹਾਂ ਕੋਈ ਵੀ ਹੋ ਸਕਦਾ। ਪਹਿਲਾਂ ਇਹਨਾਂ ਦਾ ਲੈ ਚਲੋ ਆਪਾਂ ਬਾਹਰ ਜਾ ਕੇ ਦੇਖਦੇ ਹਾਂ ਕਿ ਕੀ ਪਤਾ ਆਪਣੇ ਬਾਹਰ ਜਾਣ ਤੋਂ ਬਾਅਦ ਇਹ ਖਾਣ ਲੱਗ ਜਾਣ ਸਾਹ ਪਾਲਕ। ਆਹ ਦੇਖੋ, ਆਹ ਬਾਹਰ ਲੂਸਣੀਆਂ ਦਿੰਦੀ ਫਿਰਦੀ ਆ। ਇਹਦਾ ਕਿਸੇ ਦਿਨ ਇਹੋ ਜਿਹਾ ਕੁਝ ਝੰਬਾਂਗੇ ਕਾ, ਇਹ ਨਹੀਂ ਤੰਗ ਕਰਦਾ ਹਜੇ। ਦੇਖੋ ਮੁਰਗੀਆਂ ਵੀ ਆਪਣੀਆਂ ਪਾਲਕ ਵਗੈਰਾ ਖਾਈ ਜਾਂਦੀਆਂ ਨੇ। ਇਹ ਮੁਰਗੀਆਂ ਨਾਲ ਬਿਲਕੁਲ ਫਰੈਂਡ ਹੈਗੀਆਂ, ਕਿਉਂਕਿ ਇਹ ਭੱਜਦੀਆਂ ਨਹੀਂ। ਇਹ ਉਹ ਵੀ ਖਾਣ ਦੀ ਕੋਈ ਚਾਹਵਾਨ ਨਹੀਂ ਕਿ ਇਹਨਾਂ ਨੂੰ ਖਾਣਾ ਖਰਗੋਸ਼ਾਂ ਨੂੰ, ਪਰ ਬਸ ਉਹ ਆ ਕਿ ਵੀ ਭੱਜਦੇ ਕਿਉਂ ਆ ਇਹ, ਛਾਲਾਂ ਜਿਹੀਆਂ ਮਾਰਦੇ ਜਦੋਂ ਉਦੋਂ ਮਗਰ ਪੈ ਜਾਂਦੀ ਆ। ਆਹ ਦੇਖੋ, ਦੇਖੋ ਕਿਵੇਂ ਲੱਤਾਂ ਚੱਕ ਕੇ ਦੇਖਦੇ, ਦੇਖੋ ਬਾਹਾਂ ਚੱਕ ਕੇ ਦੇਖਦਾ, ਅੱਜ ਖੜਾ ਹੋ ਦੇਖਦਾ, ਦੇਖੀ ਸੁੰਘਦਾ ਕਿਵੇਂ। ਤੇ ਘੈਂਟ ਚੀਜ਼ ਹੈਗੀ। ਇਹਨਾਂ ਦਾ ਬਣਾਉਣੇ ਆ ਅੱਡ ਪਰਸਨਲ ਹਾਊਸ 2 BHK, ਜਲਦੀ ਬਣਾਉਣੇ ਆ। ਦੀ ਕੋਸ਼ਿਸ਼ ਦੇ ਵਿੱਚ ਇਹ ਜਿਹੜੀ ਕਿ ਫਰੈਂਡ ਨਹੀਂ ਬਣ ਸਕੀ। ਆਹ ਦੇਖੋ, ਉਹ ਹੁਣ ਮੁਰਗੇ ਵੀ ਇਸ ਚੱਕਰ ਦੇ ਵਿੱਚ ਅੰਦਰ ਭੇਜ ਰਹੇ ਆ ਤੇ ਇਹਨਾਂ ਦਾ ਉਹਨਾਂ ਦਾ ਨਵਾਂ ਹੀ ਘਰ ਬਣਾਵਾਂਗੇ ਆਪਾਂ ਜਲਦੀ। ਆਹ ਦੇਖੋ, ਤੇ ਇਹ ਤੰਗ ਕਰਦੇ ਹੈਗੇ ਤੇ ਇਹ ਰਲ ਮਿਲ ਕੇ ਨਹੀਂ ਰਹਿੰਦੀ। ਉਹ ਰਲ ਮਿਲ ਨੂੰ ਵੀ ਕੁਛ ਨਹੀਂ ਕਹਿੰਦੀ, ਪਰ ਇੱਕ ਵਾਰੀ ਜਾਣੀ ਕਿ ਖੁੱਲ੍ਹਾ ਛੱਡਣਾ ਪਊ ਫਿਰ ਮੈਨੂੰ। ਐ ਉਹਨਾਂ ਦੀਆਂ ਕਾਹਨੂੰ ਚੀਕਾਂ ਕਢਾਉਣੀਆਂ ਨੇ ਇਸ ਚੱਕਰ ਦੇ ਵਿੱਚ। ਚੱਲ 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 ਚੱਲ। ਕਾਂਡਾ ਧਰਿਆ ਸੀ, ਉਹ ਲੈ ਗਏ। ਆਇਓ, ਮੂਲੀਆਂ ਦੇ ਪੱਤੇ ਵੀ ਘੈਂਟ ਖੁਸ਼ ਹੋ ਕੇ ਖਾਂਦੇ ਨੇ ਇਹ। ਤੇ ਆਹ ਇੱਥੇ ਬੈਠੀ ਆ, ਇਹਦੇ ਹੱਥ ਵੱਸ ਦਾ ਇਹ ਸ਼ਿਕਾਰ ਕਰ ਲੂਗੀ? ਨਹੀਂ ਕਰ ਸਕਦੀ। ਇਹ ਨਹੀਂ ਸ਼ਿਕਾਰ ਤਾਂ ਇਹਦੇ ਲੱਤਾਂ ਪੈਣਗੀਆਂ ਫਿਰ ਸ਼ਿਕਾਰ ਦੇ ਚੱਕਰ 'ਚ। ਇਹ ਦੇਖੀ ਦੇਖੀ ਦੇਖਦੀ, ਉਹ ਉਧਰ ਨੂੰ ਜਾਂਦਾ ਗਾ, ਦੇਖਦੀ। ਇਹ ਉਹਨਾਂ ਵਾਸਤੇ ਅੰਦਰ ਪਾਈਪ ਜੀ ਲਾ ਰੱਖੀ, ਉਹ 'ਚ ਲੰਘ ਜਾਂਦੇ ਨੇ। ਹਾਂ। ਇਹ ਫਰੈਂਡਲੀ ਹੋ ਗਏ, ਆਹ ਨਹੀਂ ਹੁੰਦੀ। ਇਹਨੂੰ ਹਜੇ ਵੀ ਐਂ ਲੱਗਦਾ ਕਿ ਮੈਂ ਸ਼ਿਕਾਰ ਕਰੂੰਗੀ ਇਹਨਾਂ ਦਾ।
ਇਹਨੂੰ ਕਰੰਟ ਤੇ।
ਆਹ ਦੇਖੋ, ਉਹਨੇ ਮੁਰਗੀ ਨੇ ਖੋਹ ਤਾਂ ਲਈ ਪਹਿਲਾਂ ਪਾਲਕ ਉਹਦਾ ਗੋਭੀ ਦਾ ਪੱਤਾ, ਪਰ ਉਹਦੇ ਸਮਝ ਨਹੀਂ ਆਈ, ਫਿਰ ਛੱਡ ਗਈ। ਉਹ ਦੇਖੋ ਉਧਰ ਵੀ ਗੋਭੀ ਦੇ ਪੱਤੇ ਵਗੈਰਾ ਖੁਸ਼ ਹੋ ਕੇ ਖਾਂਦੇ ਆ ਇਹ। ਆਹ ਦੇਖੋ, ਹੁਣ ਇਹਦੇ ਨਾਲ ਮੂੰਹ ਚੋਂ ਕੱਢੂਗੀ ਇਹ, ਇਹਦੇ ਜਮਾ ਮੂੰਹ ਚੋਂ ਕੱਢਣ ਤੇ ਜਾਊ, ਇਹ ਕੱਢੂਗੀ। ਹਟ ਜਾ।
ਉਹ ਝਾੜੂ ਲੈ ਕੇ ਦੇ ਉਹ ਪਿਆ ਸਾਹਮਣੇ।
ਕੰਧ ਕੋਲ ਇੱਧਰ ਮੇਰੇ ਕੰਨੀ ਝਾਕ।
ਇਹ ਤਾਂ ਵੱਢੀ ਤੁਰੇ ਜਾਂਦੇ ਨੇ। ਆਹ ਦੇਖੋ, ਕੋਈ ਇਹਨਾਂ ਨਾਲ ਸ਼ਰਾਰਤ ਕਰਨ ਲੱਗਿਆ ਹੋਇਆ। ਕੀ ਸ਼ਰਾਰਤ ਕਰਦਾ ਸੀਗਾ?
ਚਿੱਚੜ ਜਿਹਾ ਸੀਗਾ।
ਚਿੱਚੜ ਖਵਾਉਣਾ ਉਹਨਾਂ ਨੂੰ। ਓ ਤੇਰੀ ਚਿੱਚੜ ਗੰਦਾ। ਉਹ ਤੇਰੀ ਓਏ, ਮੈਂ ਤਾਂ ਨਹੀਂ ਅੱਜ ਤੋਂ ਬਾਅਦ ਆਂਡਾ ਖਾਂਦਾ। ਅੱਜ ਤੋਂ ਬਾਅਦ ਨਹੀਂ ਮੈਂ ਆਂਡਾ ਖਾਂਦਾ।
ਸਾਫ ਤਾਂ ਸਾਫ ਤਾਂ ਲੰਘਾ ਗਏ,
ਅੱਜ ਤੋਂ ਬਾਅਦ ਨਹੀਂ ਆਂਡਾ ਖਾਂਦਾ। ਜਿਹੜੀ ਇਹਨੇ ਸ਼ਰਾਰਤ ਕਰਤੀ ਆ, ਇਹਦਾ ਚਿੱਚੜ ਪੱਟ ਕੇ ਉਹ ਉਹਨੂੰ ਖਵਾਤਾ ਮੁਰਗੀ ਨੂੰ।
ਸਾਫ ਤਾਂ ਲੰਘਾ ਗਈ ਚਿੱਚੜ। ਆਹ ਨਾ ਪਾ ਦੀ ਵੀਡੀਓ, ਅੰਡੇ ਲੈ ਕੇ ਜਾਂਦੇ ਲੋਕ ਆਪਣੇ ਤੋਂ। ਇਹ ਨਾ ਪਾ ਦੀ।
ਇਹਨੂੰ ਆਪਾਂ ਵਿੱਚ ਹੀ ਛੱਡ ਦਈਏ, ਇਹਦੇ ਆਪੇ ਲਾ ਲੈਣ ਉਹ ਹੈ।
ਇਹ ਉਹ ਚੱਕ
ਜੇ ਇਹਦੇ ਚਿੱਚੜ ਲਾ, ਇਹਨੂੰ ਵਿੱਚ ਛੱਡ ਦਈਏ Zimmy ਨੂੰ ਹੈ।
ਨਾ, ਇਹ ਲੈਂਦੇ ਨਹੀਂ ਨਾ ਵਾਲ ਵਾਲੇ ਹੁੰਦੇ ਨੇ।
ਅੱਛਾ, ਜੇ ਆਪਣੇ ਆਪ ਹੀ ਲਾ ਲਿਓ। ਦੇਖੋ ਹੁਣ, ਦੇਖੀ ਦੇਖੀ ਦੇਖੀ, ਛੱਡੀ ਛੱਡੀ, ਇਹਨੂੰ ਕੋਲੇ ਆ ਜਮਾ, ਇਹ ਕੋਲੇ ਆ ਜਮਾ, ਛੱਡੀ ਛੱਡੀ। ਹਾਂ, ਹੁਣ ਨਹੀਂ ਕੋਈ ਦਿੱਕਤ ਆ। ਝਾਕਦੀ ਆ ਮੇਰੇ ਕੰਨੀ। ਉਹ ਦੇਖੀ ਡਰਿਆ ਬੈਠਾ ਇੱਕ ਵਿੱਚ, ਦੇਖੀ ਇਕੱਠਾ ਹੋਇਆ ਬੈਠਾ। ਆ ਦੇਖੀ ਵਿੱਚ ਬੈਠਾ ਇਕੱਠਾ ਹੋਇਆ।
ਕੰਨ ਖਾ ਗਿਆ ਮੁਰਗਾ ਜਿਹਾ। ਇਹ ਤਾਂ ਖੈਰ ਨੀ।
ਰਹਿਣ ਦੇ ਓਏ, ਰਹਿਣ ਦੇ, ਪਾਪ ਕਰਨ ਨੂੰ।
ਉਹ ਵੀ ਮਾਰਨੀ ਆ ਫਿਰ ਦਵਾਈ ਲਾ ਕੇ।
ਦਵਾਈ ਲਾ ਕੇ। ਓਏ ਉਹ ਆਹ ਦੇਖੀ ਇਕੱਠਾ ਹੋ ਕੇ ਬਹਿ ਗਿਆ ਵਿਚਾਰਾ। ਉਹ ਤੇਜ਼ ਹੈ ਵਿੱਚ, ਇਹ ਥੋੜਾ ਸੁਸਤ ਹੈਗਾ। ਬਾਏ ਲਓ ਜੀ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ 'ਚ ਮਿਲਾਂਗੇ ਜੀ। ਧੰਨਵਾਦ ਜੀ।